ਸਭ ਤੋਂ ਪਹਿਲਾਂ ਸਾਡੇ ਲਈ ਅਕਾਲ ਤਖਤ ਸਾਹਿਬ ਹੈਗਾ ਵਾ ਤੇ ਉਹਦੇ ਨਾਲ ਹੀ ਸਾਡੇ ਲਈ ਕਿਸਾਨੀ ਹੈਗੀ ਆ। ਦੋ ਸਟਰੋਂਗ ਪਿੱਲਰ ਰਹੇ ਆ akali dal ਦੇ, ਪੰਥ ਤੇ ਕਿਸਾਨੀ। ਪਿਛਲੇ ਸਮੇਂ 'ਚ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ, ਇਜ਼ਹਾਰ ਆਲਮ ਨੂੰ ਟਿਕਟ ਦਿੱਤੀ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਦੋਂ ਬੇਦੋਸ਼ੇ ਉੱਥੇ ਜੋ ਸਾਡੇ ਨੌਜਵਾਨ ਸ਼ਹੀਦ ਹੋਏ, ਉਹਦੇ ਕਰਕੇ ਪੰਥ ਸਾਤੋਂ ਨਾਰਾਜ਼ ਹੋਇਆ। ਜਦੋਂ ਤਿੰਨ ਕਿਸਾਨ ਵਿਰੋਧੀ ਕਾਨੂੰਨ ਆਏ, ਉਸ ਸਮੇਂ ਸਮੇਂ ਸਿਰ ਫੈਸਲਾ ਨਹੀਂ ਲਿਆ ਗਿਆ ਤਾਂ ਕਿਸਾਨ ਨਾਰਾਜ਼ ਹੋਏ। ਦੋ ਸਟਰੋਂਗ ਪਿੱਲਰ ਸੀਗੇ, ਥੰਮ੍ਹ ਸੀਗੇ akali dal ਦੇ, ਦੋਨੋਂ ਹੀ ਨਾਲ ਨਹੀਂ ਰਹੇ। ਉਹਦਾ ਖਮਿਆਜਾ ਕੀ ਹੋਇਆ ਕਿ 22 'ਚ ਤਿੰਨ ਸੀਟਾਂ ਆਈਆਂ। ਉਸ ਤੋਂ ਬਾਅਦ ਝੁੰਦਾ ਕਮੇਟੀ ਬਣੀ, ਉਹ ਸਾਡੀ ਜੋ ਰਿਪੋਰਟ ਸੀਗੀ ਨਹੀਂ ਮੰਨੀ ਗਈ। ਖਮਿਆਜਾ ਕੀ ਹੋਇਆ ਕਿ 10-11 ਸੀਟਾਂ ਦੇ ਜ਼ਮਾਨਤਾਂ ਜ਼ਬਤ ਹੋਈਆਂ। ਉਸ ਤੋਂ ਬਾਅਦ ਅਕਾਲ ਤਖਤ 'ਤੇ ਜਾ ਕੇ ਗਲਤੀ ਮੰਨ ਲਈ, ਸਜ਼ਾ ਭੁਗਤ ਲਈ, ਬਾਅਦ 'ਚ ਫੇਰ ਮੁੱਕਰ ਗਏ, ਉਹਦਾ ਖਮਿਆਜਾ ਫੇਰ ਅਸੀਂ ਭੁਗਤਿਆ। ਸੋ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਪੰਥ ਦੀ, ਅਸੀਂ ਗੱਲ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਅਸੀਂ ਗੱਲ ਕਰ ਰਹੇ ਹਾਂ ਕਿਸਾਨੀ ਦੀ। ਜੇ ਇਹ ਗੱਲ ਕਰਨਾ ਗੱਦਾਰੀ ਆ ਨਾ, ਫਿਰ ਇੱਦਾਂ ਹੀ ਠੀਕ ਆ ਅਸੀਂ।
Sukhbir Badal ਲਗਾਤਾਰ ਹਲਕੇ ਦਾਖੇ ਦੇ ਵਿੱਚ ਡਟੇ ਹੋਏ ਨੇ, ਤੁਹਾਡੇ ਖਿਲਾਫ ਕਾਫੀ ਸ਼ਬਦੀ ਹਮਲੇ ਵੀ ਕਰ ਰਹੇ ਨੇ। ਕੱਲ੍ਹ ਸੰਬੋਧਨ ਦੇ ਵਿੱਚ ਉਹਨਾਂ ਨੇ ਤੁਹਾਨੂੰ ਗੱਦਾਰ ਤੱਕ ਸ਼ਬਦ ਦੇ ਨਾਲ ਸੰਬੋਧਨ ਕੀਤਾ, ਕਿਸ ਤਰ੍ਹਾਂ ਦੇ?
ਚਲੋ ਹੁਣ ਨਿੱਜੀ ਤਾਂ ਮੈਂ ਦੇਖੋ, ਮੈਂ ਕਿਸੇ ਦੇ ਖਿਲਾਫ ਨਿੱਜੀ ਕੋਈ ਗੱਲ, ਅਸੀਂ ਫਿਰ ਉਹੀ ਮੈਂ ਗੱਲ ਕਰਦਾ ਵੀ ਇਸ ਗੱਲ ਦਾ ਫੈਸਲਾ ਲੋਕ ਕਰਨਗੇ ਹਲਕੇ ਦਾਖੇ ਦੇ, ਬਈ ਸਿੱਖ ਕੌਮ ਦਾ ਗੱਦਾਰ ਕੌਣ ਆ, ਕਿਸਾਨੀ ਦਾ ਗੱਦਾਰ ਕੌਣ ਆ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਸ ਨੇ ਢਾਹ ਲਾਈ ਆ।
ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਤੇ ਪਰਸੋਂ ਵੋਟਾਂ ਪੈਣੀਆਂ। ਪਰ ਗੱਲ ਕੀਤੀ ਜਾਵੇ ਹਲਕਾ ਦਾਖਾ ਦੀ, ਤਾਂ ਹਲਕਾ ਦਾਖਾ ਦੇ ਵਿੱਚ ਇਸ ਵਾਰ ਮੁਕਾਬਲਾ ਜਿਹੜਾ ਵਾ ਕਾਫੀ ਦਿਲਚਸਪ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸ਼੍ਰੋਮਣੀ akali dal ਦੇ ਉਮੀਦਵਾਰਾਂ ਦੇ ਸਾਹਮਣੇ ਖੜੇ ਨੇ manpreet ayali। ਸਾਡੇ ਨਾਲ ਮੌਜੂਦ ਨੇ manpreet ayali। ਸਰ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਸ਼੍ਰੋਮਣੀ akali dal ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਰਹੇ, ਇਸ ਵਾਰ akali dal ਦੇ ਸਾਹਮਣੇ ਉਮੀਦਵਾਰਾਂ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਹੋ?
ਦੇਖੋ, ਸਾਡੇ ਲਈ ਸਭ ਤੋਂ ਪਹਿਲਾਂ ਜਿਹੜਾ ਪੰਥ ਹੈਗਾ ਵਾ, ਸਭ ਤੋਂ ਪਹਿਲਾਂ ਸਾਡੇ ਲਈ ਅਕਾਲ ਤਖਤ ਸਾਹਿਬ ਹੈਗਾ ਵਾ ਤੇ ਉਹਦੇ ਨਾਲ ਹੀ ਸਾਡੇ ਲਈ ਕਿਸਾਨੀ ਹੈਗੀ ਆ। ਦੋ ਸਟਰੋਂਗ ਪਿੱਲਰ ਰਹੇ ਆ akali dal ਦੇ, ਪੰਥ ਤੇ ਕਿਸਾਨੀ। ਪਿਛਲੇ ਸਮੇਂ 'ਚ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ, ਇਜ਼ਹਾਰ ਆਲਮ ਨੂੰ ਟਿਕਟ ਦਿੱਤੀ ਗਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਦੋਂ ਬੇਦੋਸ਼ੇ ਉੱਥੇ ਜੋ ਸਾਡੇ ਨੌਜਵਾਨ ਸ਼ਹੀਦ ਹੋਏ, ਉਹਦੇ ਕਰਕੇ ਪੰਥ ਸਾਤੋਂ ਨਾਰਾਜ਼ ਹੋਇਆ। ਜਦੋਂ ਤਿੰਨ ਕਿਸਾਨ ਵਿਰੋਧੀ ਕਾਨੂੰਨ ਆਏ, ਉਸ ਸਮੇਂ ਸਮੇਂ ਸਿਰ ਫੈਸਲਾ ਨਹੀਂ ਲਿਆ ਗਿਆ ਤਾਂ ਕਿਸਾਨ ਨਾਰਾਜ਼ ਹੋਏ। ਦੋ ਸਟਰੋਂਗ ਪਿੱਲਰ ਸੀਗੇ, ਥੰਮ੍ਹ ਸੀਗੇ akali dal ਦੇ, ਦੋਨੋਂ ਹੀ ਨਾਲ ਨਹੀਂ ਰਹੇ। ਉਹਦਾ ਖਮਿਆਜਾ ਕੀ ਹੋਇਆ ਕਿ 22 'ਚ ਤਿੰਨ ਸੀਟਾਂ ਆਈਆਂ। ਉਸ ਤੋਂ ਬਾਅਦ ਝੁੰਦਾ ਕਮੇਟੀ ਬਣੀ, ਉਹ ਸਾਡੀ ਜੋ ਰਿਪੋਰਟ ਸੀਗੀ ਨਹੀਂ ਮੰਨੀ ਗਈ। ਖਮਿਆਜਾ ਕੀ ਹੋਇਆ ਕਿ 10-11 ਸੀਟਾਂ ਦੇ ਜ਼ਮਾਨਤਾਂ ਜ਼ਬਤ ਹੋਈਆਂ। ਉਸ ਤੋਂ ਬਾਅਦ ਅਕਾਲ ਤਖਤ 'ਤੇ ਜਾ ਕੇ ਗਲਤੀ ਮੰਨ ਲਈ, ਸਜ਼ਾ ਭੁਗਤ ਲਈ, ਬਾਅਦ 'ਚ ਫੇਰ ਮੁੱਕਰ ਗਏ, ਉਹਦਾ ਖਮਿਆਜਾ ਫੇਰ ਅਸੀਂ ਭੁਗਤਿਆ। ਸੋ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਪੰਥ ਦੀ, ਅਸੀਂ ਗੱਲ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਅਸੀਂ ਗੱਲ ਕਰ ਰਹੇ ਹਾਂ ਕਿਸਾਨੀ ਦੀ। ਜੇ ਇਹ ਗੱਲ ਕਰਨਾ ਗੱਦਾਰੀ ਆ ਨਾ, ਫਿਰ ਇੱਦਾਂ ਹੀ ਠੀਕ ਆ ਅਸੀਂ। ਸਮਝ ਗੱਲ? ਇਸ ਗੱਲ ਦਾ ਫੈਸਲਾ, ਕਿਉਂਕਿ ਇਹ ਪੰਥਕ ਇਲਾਕਾ ਵਾ, ਇਹ ਇਲਾਕੇ ਦੇ ਲੋਕ 14 ਤਰੀਕ ਨੂੰ ਕਰਨਗੇ ਕਿ ਗੱਦਾਰ ਕੌਣ ਆ, ਕਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਈ ਆ, ਪੰਥ ਨਾਲ ਗੱਦਾਰੀ ਕਿਸ ਨੇ ਕੀਤੀ ਆ, ਕਿਸਾਨੀ ਨਾਲ ਗੱਦਾਰੀ ਕਿਸ ਨੇ ਕੀਤੀ ਆ, ਇਸ ਗੱਲ ਦਾ ਫੈਸਲਾ ਹਲਕੇ ਦਾਖੇ ਇਸ ਪੰਥਕ ਇਲਾਕੇ ਦੇ ਲੋਕ ਮੇਰਾ ਖਿਆਲ ਆ ਵੀ 14 ਤਰੀਕ ਨੂੰ ਕਰ ਦੇਣਗੇ ਤੇ ਸਾਰਿਆਂ ਦੇ ਸਾਹਮਣੇ ਆ ਜਾਊਗਾ।
ਸ਼੍ਰੋਮਣੀ akali dal ਦੀ ਤੱਕੜੀ ਦੇ ਸਾਹਮਣੇ ਇਸ ਵਾਰ ਟਰੱਕ ਤੇ ਬੈਟਰੀ ਆ, ਕਿੰਨਾ ਕੁ ਮੁਕਾਬਲਾ ਦੇਖਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਵਾ?
ਦੇਖੋ, ਇਕੱਠ ਦੱਸ ਦੇਣਗੇ। ਮੈਂ ਫੇਰ ਗੱਲ ਕਰ ਰਿਹਾ, ਪਹਿਲਾਂ ਪੰਥ ਹੈਗਾ, ਉਸ ਤੋਂ ਬਾਅਦ ਸਾਰਾ ਕੁਝ ਹੈਗਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਨੇ, ਸ਼੍ਰੀ ਅਕਾਲ ਤਖਤ ਸਾਹਿਬ ਆ, ਉਸ ਤੋਂ ਬਾਅਦ ਸਾਰਾ ਕੁਝ ਆ। akali dal ਵੀ ਅਕਾਲ ਤਖਤ ਸਾਹਿਬ ਤੋਂ ਹੀ ਬਣਿਆ। ਸੋ ਇੱਕ ਤਰ੍ਹਾਂ ਦਾ ਅਸੀਂ ਜੋ ਲੜਾਈ ਲੜ ਰਹੇ ਹਾਂ, akali dal 'ਚ ਸੁਧਾਰਾਂ ਨੂੰ ਲੈ ਕੇ ਲੜ ਰਹੇ ਹਾਂ, ਪੰਥ ਦੇ ਮਸਲਿਆਂ ਨੂੰ ਲੈ ਕੇ ਲੜ ਰਹੇ ਹਾਂ, ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਲੈ ਕੇ ਲੜ ਰਹੇ ਹਾਂ। ਸੋ ਇਸ ਲਈ ਬਹੁਤ ਵੱਡਾ ਸਹਿਯੋਗ ਮਿਲੂਗਾ। ਬੜਾ ਹੀ ਇਤਿਹਾਸਿਕ ਫੈਸਲੇ ਪਹਿਲਾਂ ਵੀ ਲਏ ਇਹਨਾਂ ਲੋਕਾਂ ਨੇ। ਇਹਨਾਂ ਨੇ 19 ਦੇ ਵਿੱਚ ਵੀ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਸੀ ਉਦੋਂ ਕਾਂਗਰਸ ਦੀ ਨੂੰ, ਇੱਕ ਤਰਫਾ ਜਿੱਤ ਹੋਈ ਸੀਗੀ। ਉਸ ਤੋਂ ਬਾਅਦ 22 ਦੇ ਵਿੱਚ ਵੀ, ਆਮ ਆਦਮੀ ਹਨੇਰੀ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਉਦੋਂ ਵੀ ਇਤਿਹਾਸਿਕ ਫੈਸਲਾ ਲਿਆ ਤੇ ਆਹ ਜਿਹੜੀ 24 ਦੇ ਵਿੱਚ ਆਹ ਜਿਹੜੀ ਹੁਣ ਇਲੈਕਸ਼ਨ ਚੱਲ ਰਹੀ ਆ, ਇਹਦੇ ਵਿੱਚ ਵੀ ਇਤਿਹਾਸਿਕ ਫੈਸਲਾ ਲੈਣਗੇ, ਕਿਉਂਕਿ ਅਸੀਂ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਹਾਂ। ਜਦੋਂ ਰਾਸ਼ਟਰਪਤੀ ਚੋਣ ਦਾ ਬਾਈਕਾਟ ਇਸੇ ਕਰਕੇ ਕੀਤਾ ਗਿਆ ਸੀ ਵੀ ਇਹ ਸਾਡੇ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਸੀ। ਅਸੀਂ ਪੰਥ ਨਾਲ ਖੜ੍ਹੇ ਹਾਂ, ਕਿਸਾਨੀ ਨਾਲ ਖੜ੍ਹੇ ਹਾਂ, ਇਹਨਾਂ ਲੋਕਾਂ ਦੀ ਸੋਚ ਨਾਲ ਖੜ੍ਹੇ ਹਾਂ। ਬਾਕੀ ਅੱਗੇ ਲੋਕਾਂ ਨੇ ਫੈਸਲਾ ਕਰਨਾ, ਸਾਹਮਣੇ ਆ ਜਾਣਾ ਸਾਰਾ ਕੁਝ 17 ਤਰੀਕ ਨੂੰ।
Sukhbir Badal ਲਗਾਤਾਰ ਹਲਕੇ ਦਾਖੇ ਦੇ ਵਿੱਚ ਡਟੇ ਹੋਏ ਨੇ, ਤੁਹਾਡੇ ਖਿਲਾਫ ਕਾਫੀ ਸ਼ਬਦੀ ਹਮਲੇ ਵੀ ਕਰ ਰਹੇ ਨੇ। ਕੱਲ੍ਹ ਸੰਬੋਧਨ ਦੇ ਵਿੱਚ ਉਹਨਾਂ ਨੇ ਤੁਹਾਨੂੰ ਗੱਦਾਰ ਤੱਕ ਸ਼ਬਦ ਦੇ ਨਾਲ ਸੰਬੋਧਨ ਕੀਤਾ, ਕਿਸ ਤਰ੍ਹਾਂ ਦੇਖਦੇ?
ਚਲੋ ਹੁਣ ਨਿੱਜੀ ਤਾਂ ਮੈਂ ਦੇਖੋ, ਮੈਂ ਕਿਸੇ ਦੇ ਖਿਲਾਫ ਨਿੱਜੀ ਕੋਈ ਗੱਲ, ਅਸੀਂ ਫਿਰ ਉਹੀ ਮੈਂ ਗੱਲ ਕਰਦਾ ਵੀ ਇਸ ਗੱਲ ਦਾ ਫੈਸਲਾ ਲੋਕ ਕਰਨਗੇ ਹਲਕੇ ਦਾਖੇ ਦੇ, ਬਈ ਸਿੱਖ ਕੌਮ ਦਾ ਗੱਦਾਰ ਕੌਣ ਆ, ਕਿਸਾਨੀ ਦਾ ਗੱਦਾਰ ਕੌਣ ਆ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਸ ਨੇ ਢਾਹ ਲਾਈ ਆ। ਉਹੀ ਫੈਸਲਾ ਆ ਜਾਊਗਾ। ਉਹ ਮੇਰੇ ਹੱਕ 'ਚ ਆਉਂਦਾ ਕਿ ਕਿਹਦੇ ਹੱਕ 'ਚ ਆਉਂਦਾ ਪਤਾ ਲੱਗ ਜੂ, ਸਾਰਾ ਲੋਕਾਂ ਦੇ ਸਾਹਮਣੇ ਆ ਜਾਊਗਾ। ਲੋਕਾਂ ਤੇ ਛੱਡਤਾ ਸਾਰਾ, ਇਸ ਪੰਥਕ ਇਲਾਕੇ ਤੇ ਛੱਡਤਾ, ਇਹੀ ਫੈਸਲਾ ਕਰ ਦੇਣ।
ਤੇ ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ? ਤਾਂ ਤਸਵੀਰਾਂ ਤੁਸੀਂ ਦੇਖੀਆਂ, ਮੁੱਲਾਂਪੁਰ ਦਾਖਾ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਸੁਖਬੀਰ ਬਾਦਲ ਦੇ ਵੱਲੋਂ ਜਿਸ ਤਰ੍ਹਾਂ ਦੇ ਸੰਬੋਧਨ ਕੀਤੇ ਜਾ ਰਹੇ ਉਸ ਨੂੰ ਲੈ ਕੇ ਠੋਕਵਾਂ ਜਵਾਬ ਜਿਹੜਾ ਵਾ manpreet ayali ਵੱਲੋਂ ਦਿੱਤਾ ਗਿਆ ਵਾ ਤੇ ਕਿਹਾ ਕਿ ਪੰਥਕ ਇਲਾਕਾ ਵਾ, ਪੰਥ ਨੇ ਫੈਸਲਾ ਲੈਣਾ ਕਿ ਕੌਣ ਗੱਦਾਰ ਹੈ ਤੇ ਕੌਣ ਉਹਨਾਂ ਦਾ ਹਿਤੈਸ਼ੀ ਆ। ਕੈਮਰਾ ਪਰਸਨ ਸਾਗਰ ਦੇ ਨਾਲ ਵਿਵੇਕ ਟੱਲ, ਲੁਧਿਆਣਾ।